ਫਾਜ਼ਿਲਕਾ ਦੇ ਟਰੱਕ ਯੂਨੀਅਨ ਚੌਂਕ ਦੇ ਨੇੜੇ ਹੋਟਲ ਸਿਟੀ ਵਿਲਾ ਦੇ ਬਾਹਰ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਸ਼ਿਵ ਸੈਨਾ ਦੇ ਉਮੀਦਵਾਰ ਉਮੇਸ਼ ਕੁਮਾਰ ਤੇ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ। ਉਮੇਸ਼ ਕੁਮਾਰ ਸਮੇਤ ਤਿੰਨ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦਰਅਸਲ ਹੋਟਲ ਸਿਟੀ ਵਿਲਾ ਦੇ ਉੱਪਰ ਸ਼ਿਵ ਸੈਨਾ ਦਾ ਦਫ਼ਤਰ ਬਣਿਆ ਹੋਇਆ ਹੈ, ਤਾਂ ਥੱਲੇ ਚੱਲਦੇ ਢਾਬੇ ਤੇ ਸਬਜ਼ੀ ਲੈਣ ਆਏ ਇੱਕ ਵਿਅਕਤੀ ਦੀ ਢਾਬਾ ਸੰਚਾਲਕਾਂ ਦੇ ਨਾਲ ਹੋਈ ਬਹਿਸ ਤੋਂ ਬਾਅਦ ਲੜਾਈ ਹੋਈ, ਤਾਂ ਉਹਨਾਂ ਨੂੰ ਛਡਵਾਉਣ ਦੇ ਲਈ ਪਹੁੰਚੇ ਉਮੇਸ਼ ਕੁਮਾਰ ਤੇ ਵੀ ਉਕਤ ਵਿਅਕਤੀ ਵੱਲੋਂ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਮਾਮਲਾ ਪੁਲਿਸ ਕੋਲ ਪਹੁੰਚਿਆ ਹੈ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਉਕਤ ਵਿਅਕਤੀ ਨੂੰ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਮੈਡੀਕਲ ਲਈ ਲਿਆਂਦਾ ਗਿਆ ਹੈ, ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮੌਕੇ ਪਹੁੰਚੇ ਪੱਤਰਕਾਰ ਭਾਈਚਾਰੇ ਨੇ ਇਸ ਘਟਨਾ ਦੀ ਜਿੱਥੇ ਨਿੰਦਾ ਕੀਤੀ ਹੈ, ਉੱਥੇ ਹੀ ਇਸ ਮਾਮਲੇ ਦੇ ਵਿੱਚ ਨਿਰਪੱਖ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਜੀ ਵਿਵਾਦ ਕਿਸੇ ਦਾ ਸੀ, ਪਰ ਉਹ ਮੇਰੇ ਮੈਂਬਰ ਸੀਗੇ ਸ਼ਿਵ ਸੈਨਾ ਦੇ, ਤੇ ਮੈਂ ਤਾਂ ਸਿਰਫ ਰਾਜੀਨਾਮਾ ਹੀ ਵਾਸਤੇ ਗਿਆ ਸੀ, ਰਾਜੀਨਾਮਾ ਕਰਕੇ ਛੁਡਾ ਰਿਹਾ ਸੀਗਾ, ਪਰ ਉਹ ਬੰਦੇ ਨੇ ਮੇਰੇ ਤੇ ਹੀ ਹਮਲਾ ਕਰਤਾ। ਉਹ ਜਾਨਲੇਵਾ ਹੀ ਹਮਲਾ ਸਮਝ ਲਓ ਵੀ, ਕਿਉਂਕਿ ਮੇਰੇ ਦਾ ਇੱਕਦਮ ਉਹਨੇ ਮਾਰਤਾ ਤੇ ਤਿੰਨ ਟਾਂਕੇ ਲੱਗੇ ਉਂਗਲ, ਮੈਂ ਹੱਥ ਐਂ ਕਰ ਲਿਆ ਤੇ ਹੱਥ ਦੇ ਵਿੱਚ ਹੀ ਸਾਰਾ ਹੋ ਗਿਆ। ਤੇ ਇਹ ਮੈਂ ਤਾਂ ਰਾਜੀਨਾਮੇ ਕਰਾਉਣ ਗਿਆ ਸੀ, ਕਿਉਂਕਿ ਮੈਂ ਆਪ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਸ਼ਿਵ ਸੈਨਾ ਵੱਲੋਂ ਜਿਹੜਾ ਹੈਗਾ ਐਮਪੀ ਦਾ ਉਮੀਦਵਾਰ, ਮੈਨੂੰ ਜਿਹੜਾ ਸਾਡੇ ਬਾਲਾ ਸਾਹਿਬ ਠਾਕਰੇ ਉਹਨਾਂ ਦੇ ਜਿਹੜੇ ਸਾਡੇ ਪੰਜਾਬ ਪ੍ਰਧਾਨ ਹਰੀ ਸਿੰਗਲਾ ਜੀ ਨੇ ਮੈਨੂੰ ਇੱਥੇ ਟਿਕਟ ਦਿੱਤੀ ਹੈ, ਤੇ ਮੈਂ ਤਾਂ ਆਪਦਾ ਜੀ ਜੋ ਅਸੀਂ ਹਮੇਸ਼ਾ ਹੀ ਸੇਵਾ ਕਰਦੇ ਹਾਂ ਤੇ ਉਹੀ ਅਸੀਂ ਕੰਮ ਜਿਹੜਾ ਰਾਜੀਨਾਮੇ ਦਾ ਕਰਾਇਆ ਤੇ ਉੱਥੇ ਹੀ ਮੇਰੇ ਤੇ ਹਮਲਾ ਕਰਤਾ। ਇਹ ਸਿਟੀ ਵਿਲਾ ਹੋਟਲ ਦੇ ਬਾਹਰ ਜਿਹੜਾ ਥੱਲੇ ਝਗੜਾ ਹੈ, ਉੱਪਰ ਮੇਰਾ ਆਫਿਸ ਹੈਗਾ ਜਿੱਥੇ ਸਾਡਾ ਦਫ਼ਤਰ ਬਣਾਇਆ ਸ਼ਿਵ ਸੈਨਾ ਦਾ, ਤੇ ਉੱਥੇ ਥੱਲੇ ਝਗੜਾ ਹੋਇਆ। ਮੈਂ ਆਪਦੇ ਮੰਦਰ ਚੱਲਿਆ ਸੀ ਮੱਥਾ ਟੇਕਣ ਵਾਸਤੇ, ਅੱਜ ਕੀਰਤਨ ਸੀਗਾ, ਗਿਆਰਾਂ ਸੀਗੀ ਸ਼ਾਮ ਬਾਬਾ ਜੀ ਦਾ। ਤੇ ਜਦੋਂ ਵਾਪ- ਮੈਂ ਵਾਪਸ ਉਹਨੂੰ ਫੋਨ ਆਇਆ ਕਿ ਮੈਂਬਰ ਦਾ ਕਹਿੰਦੇ ਵੀ ਇੱਥੇ ਹਮਲਾ ਕਰਤਾ ਬੰਦੇ ਨੇ, ਜਲਦੀ ਆ ਜਾ। ਮੈਂ ਗਿਆ ਤਾਂ ਉੱਥੇ ਜਾ ਕੇ ਦੇਖਿਆ ਤਾਂ ਵਾਕਈ ਉਹਨੇ ਸਾਰੇ ਕੱਪੜੇ ਪਾੜੇ ਸੀ ਮੇਰੇ ਮੈਂਬਰ ਦੇ, ਤੇ ਉਹਨੂੰ ਥੱਲੇ ਟਰਾਇਆ ਹੋਇਆ ਸੀਗਾ ਤੇ ਉੱਤੋਂ ਕੁੱਟੀ ਜਾ ਰਿਹਾ ਸੀ, ਤੇ ਉਹਨੇ ਮਸਾਂ ਛੁਡਾਇਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਜਦੋਂ ਸਾਡੇ ਦੂਜੇ ਮੈਂਬਰ ਆਏ ਉਹਦੇ ਤੇ ਵੀ ਹਮਲਾ ਕਰਤਾ। ਉਹ ਬੰਦਾ ਤਕਰੀਬਨ ਤੀਹ ਚਾਲੀ ਬੰਦਿਆਂ ਦੁਆਲ ਨਹੀਂ ਆਇਆ, ਇੰਨਾ ਉਹਦੇ ਤੇ ਹੈ। ਫਿਲਹਾਲ ਤਾਂ ਇਕੱਲੇ ਹੀ ਦੇਖਿਆ, ਬਾਕੀ ਪਤਾ ਨਹੀਂ ਕਿੰਨੇ ਜਣੇ ਸੀਗੇ, ਭੀੜ ਕਾਫੀ ਹੋ ਗਈ ਸੀ, ਹੱਥੋਂ ਬੱਖੀ ਬਹੁਤ ਜ਼ਿਆਦਾ ਹੁੰਦੀ ਪਈ ਸੀ, ਪਤਾ ਹੀ ਨਹੀਂ ਲੱਗਿਆ ਜੀ ਸਾਨੂੰ। ਮੈਨੂੰ ਨਾਮ ਨਹੀਂ ਪਤਾ ਕੌਣ ਹੈਗਾ, ਪਰ ਕਹਿੰਦੇ ਨੇ ਕੋਈ ਸਬਜ਼ੀ ਦੀ ਰੇਹੜੀ ਲਾਉਂਦਾ ਇੱਥੇ ਫਾਜ਼ਿਲਕਾ। ਵਿਵਾਦ ਤਾਂ ਮੈਨੂੰ ਨਹੀਂ ਪਤਾ, ਕਿਉਂਕਿ ਮੈਨੂੰ ਇੰਨਾ ਪਤਾ ਸੀਗਾ ਵੀ ਕਹਿੰਦੇ ਵੀ ਪੈਸੇ ਨੂੰ ਕੋਈ ਲੈਣ ਦੇਣ ਦਾ ਹੈਗਾ ਸੀਗਾ। ਸਬਜ਼ੀ ਲੈਣ ਗਿਆ ਤੇ ਉਹਨਾਂ ਨੇ ਕਿਹਾ ਵੀ ਅਹ, ਸਬਜ਼ੀ ਤੂੰ ਵੀਹ ਰੁਪਏ ਦੀ ਅਸੀਂ ਨਹੀਂ ਦਿੰਦੇ ਤੇ ਤੂੰ ਐਵੇਂ ਲੈ ਜਾ, ਕੋਈ ਗੱਲ ਨਹੀਂ। ਕਹਿੰਦਾ ਵੀ ਮੈਂ ਕੋਈ ਭਿਖਾਰੀ ਥੋੜਾ ਹੈਗਾ, ਐਵੇਂ ਲੈ ਜਾ। ਐਂਦੀ ਗੱਲ ਦੇ ਵਿੱਚ ਰੌਲਾ ਹੋ ਗਿਆ ਤੇ ਅੰਕਲ ਜੀ ਨੂੰ ਵੀ ਉਹਨਾਂ ਧਮਕੀਆਂ ਦਿੱਤੀਆਂ, ਕਹਿੰਦਾ ਤੂੰ ਮੰਡੀ ਜਾਏਂਗਾ ਸਵੇਰੇ ਤੈਨੂੰ ਮੰਡੀ ਦੇਖ ਲਾਂਗੇ। ਤੇ ਮੈਨੂੰ ਵੀ ਉਹਨੇ ਬਕਾਇਦਾ ਧਮਕੀਆਂ ਦਿੱਤੀਆਂ, ਕਹਿੰਦਾ ਵੀ ਤੈਨੂੰ, ਕਹਿੰਦਾ ਤੂੰ ਵੱਡਾ ਪ੍ਰਤਿਆਸ਼ੀ ਬਣਿਆ ਫਿਰਦਾ, ਤੈਨੂੰ ਵੀ ਦੇਖ ਲਾਂਗਾ। ਇਹ ਪੁਲਿਸ ਦੇ ਸਾਹਮਣੇ ਬਿਆਨ ਉਹਨੇ ਧਮਕੀਆਂ ਦਿੱਤੀਆਂ ਨੇ ਮੈਨੂੰ ਪੁਲਿਸ ਦੇ ਸਾਹਮਣੇ। ਹੋਟਲ ਥੱਲੇ ਢਾਬਾ ਹੈਗਾ ਜੀ, ਉੱਥੇ ਸਬਜ਼ੀ ਬਣੀ ਬਣਾਈ ਸਬਜ਼ੀ ਲੈਣ ਗਿਆ ਸੀ, ਇਹ ਰੇਹੜੀ ਲਾਂਦਾ ਸੀ ਕੋਈ ਸਬਜ਼ੀ ਸੁਬਜ਼ੀ ਦੀ, ਆਪਾਂ ਨੂੰ ਨਹੀਂ ਪਤਾ ਜੀ, ਕੱਚੀ ਸਬਜ਼ੀ ਦੀ ਰੇਹੜੀ ਲਾਂਦਾ ਜਿਹੜਾ ਬੰਦੇ ਨੇ ਹਮਲਾ ਕੀਤਾ ਜੀ।
ਜੀ।
ਪਤਾ ਲੱਗਿਆ ਮੈਨੂੰ, ਮੈਂ ਤਾਂ ਉਹ ਛਡਾ ਨਹੀਂ ਗਿਆ ਸੀਗਾ ਜੀ, ਉਹਦੇ 'ਚ ਸਮਝ ਨਹੀਂ ਆਇਆ ਵੀ ਮੇਰੇ ਆਪਦੇ ਸੱਟਾਂ ਮਾਰਤੀਆਂ, ਮੈਂ ਤਾਂ ਆਪ ਮਸਾਂ ਜਾਨ ਬਚਾਈ ਹੈ। ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆਈ ਮੌਕੇ ਤੇ ਜੀ।
ਤੁਹਾਡੀ ਹੁਣ ਕਿੱਥੇ?
ਮੇਰੇ ਜੀ ਇੱਕ ਤਾਂ ਇਹਦੇ ਤੇ ਪਤਾ ਨਹੀਂ ਕੀ ਮਾਰਿਆ ਤੇ ਤਿੰਨ ਟਾਂਕੇ ਲੱਗੇ ਨੇ ਜੀ। ਮੇਰੇ ਹੱਡੀ ਦਿਖਣ ਲੱਗੀ, ਉਂਗਲ ਦੀ ਉਂਗਲ ਵੱਢੀ ਗਈ ਸੀਗੀ ਤੇ ਕਾਫੀ ਦਰਦ ਵੀ ਮੇਰੇ ਹੈਗਾ ਪਿਛਲੇ ਪਾਸੇ, ਪੀਠ ਦੇ ਉੱਤੇ ਵੀ ਕਾਫੀ ਦਰਦ ਹੋਇਆ। ਪਤਾ ਨਹੀਂ ਲੱਗਿਆ ਜੀ, ਰਸ਼ ਬਹੁਤ ਸੀਗਾ, ਹਥਿਆਰ ਸੀਗਾ ਤਾਂ ਹੀ ਵੱਢੇ ਗਏ ਜੀ।
ਹਾਂ, ਵੇਖੋ, ਮੈਂ ਨਾ ਇਲੈਕਸ਼ਨ ਲੜ ਰਿਹਾ ਜੀ, ਐਮਪੀ ਉਮੀਦਵਾਰ ਹੈਗਾ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ। ਪਤਾ ਨਹੀਂ ਕਿੰਨੇ ਕੀ ਹਮਲਾ ਕਰਾਇਆ, ਮੈਂ ਤਾਂ ਪਤਾ ਨਹੀਂ, ਹੋ ਸਕਦਾ ਕੋਈ ਵਿਰੋਧੀ ਦਲ ਦਾ ਕੰਮ ਹੋਵੇ। ਬੱਚਾ ਤਾਂ ਇਨਸਾਫ ਮਿਲਣਾ ਚਾਹੀਦਾ ਜੀ। ਐਵੇਂ ਮੰਨ ਲਓ ਅਹ, ਕਿਧਰੇ ਵੀ ਕੋਈ ਹਮਲਾ ਕਰ ਸਕਦਾ ਹੈ। ਕੱਲ ਨੂੰ ਜਿਵੇਂ ਧਮਕੀਆਂ ਦਿੱਤੀਆਂ, ਕੱਲ ਨੂੰ ਫਿਰ ਕੁਝ ਹੋ ਸਕਦਾ।
ਟੈਲੀਫੋਨ ਮਸੂਲ ਹੋਇਆ ਸੀ ਥਾਣਾ, ਉੱਥੋਂ ਮੈਂ ਉਸ ਤੋਂ ਬਾਅਦ ਸਿਟੀ ਵਿਲਾ ਹੋਟਲ ਅਬੋਹਰ ਰੋਡ ਤੇ ਫਾਜ਼ਿਲਕਾ, ਉੱਥੇ ਪਹੁੰਚਿਆ। ਦੇਖਿਆ ਕਿ ਮੁੰਡਾ ਇੱਕ ਧਰਤੀ ਤੇ ਲੰਮਾ ਪਿਆ ਹੋਇਆ ਸੀਗਾ, ਜਿਹਦੇ ਕੋਲੋਂ ਸ਼ਰਾਬ ਪੀਤੀ ਦੀ ਸਮੈਲ ਆ ਰਹੀ ਸੀ ਤੇ ਮੈਨੂੰ ਸ਼ੱਕ ਜ਼ਾਹਰ ਹੋਇਆ ਕਿ ਨੇ ਸ਼ਾਇਦ ਕਿਤੇ ਅੰਦਰੂਨੀ ਸੱਟਾਂ ਹੋਣ। ਉਹਨੂੰ ਅੱਜ ਹਸਪੀਟਲ ਲੈ ਕੇ ਪੁੱਜਿਆ ਮੈਂ, ਜਿਹਦੇ ਬਾਰੇ ਡਾਕਟਰ ਸਾਹਿਬ ਕੋਲੋਂ ਲਿਖਤੀ ਰਾਏ ਹਾਸਲ ਕੀਤੀ ਗਈ। ਡਾਕਟਰ ਸਾਹਿਬ ਨੇ ਵੀ ਅਲਕੋਹਲ ਦਾ ਸੇਵਨ ਕੀਤਾ ਹੋਇਆ ਮੈਨੂੰ ਲਿਖਤੀ ਰਿਪੋਰਟ ਦਿੱਤੀ ਹੈ, ਇਲਾਜ ਅਧੀਨ ਹੈ। ਦੇਖੋ ਜੀ, ਇਹਨਾਂ ਕੋਲ ਤਾਂ ਪਹਿਲਾਂ ਵੀ ਕੀਤੀ ਹੋਈ, ਸਾਡੇ ਸਾਹਮਣੇ ਵੀ ਆਪਸ ਵਿੱਚ ਇਹਨਾਂ ਨੇ ਉਲਝੇ। ਜੋ ਅੱਗੇ ਮਾਮਲਾ ਸਾਹਮਣੇ ਤਫਤੀਸ਼ ਆਊਗਾ, ਅਮਲ ਚ ਲਿਆਂਦੀ ਜਾਊ। ਨਹੀਂ, ਉਸ ਵੇਲੇ ਤੇ ਲੰਬਾ ਪਿਆ ਸੀ ਧਰਤੀ ਤੇ। ਪਹਿਲਾਂ ਮੇਰੇ ਤੋਂ ਪਤਾ ਨਹੀਂ ਵੀ ਪਹਿਲਾਂ ਇਹਨਾਂ ਨੇ ਮਾਰ ਕੁੱਟ ਹੋਈ ਆ, ਕੀਤੀ ਆ ਜਾਂ ਨਹੀਂ ਕੀਤੀ। ਮੇਰੇ ਸਾਹਮਣੇ ਤਾਂ ਬਾਅਦ ਦੇ ਵਿੱਚ ਹੀ ਉਲਝੇ, ਕਿਉਂਕਿ ਉਹਨੇ ਸ਼ਰਾਬ ਪੀਤੀ ਸੀ, ਉਹਦੇ ਆਪ ਦਾ ਨਸ਼ਾ ਸੀਗਾ। ਮੇਰੇ ਰੋਕਦੇ ਰੋਕਦੇ ਹੀ ਆਪਸ ਵਿੱਚ ਉਲਝੇ ਨੇ। ਤਾਂ ਉਮੇਸ਼ ਜੀ ਆ ਮੈਨੂੰ ਮਿਲੇ ਆ, ਮੈਨੂੰ ਤਾਂ ਤਿੰਨ ਇਹਨਾਂ ਦੇ ਤਿੰਨ ਪੇਸ਼ੈਂਟ ਦਾਖਲ ਹੈ। ਨਹੀਂ, ਦੂਜੀ ਪਾਰਟੀ ਉਹਦੇ ਅੰਦਰੂਨੀ ਸੱਟਾਂ ਜ਼ਾਹਰ ਕੀਤੀਆਂ ਉਹਨੇ ਵੀ ਮੇਰੇ ਅੰਦਰੂਨੀ ਸੱਟ ਆ, ਕੁਝ ਸਿਰ ਤੇ ਵੀ ਨ- ਆਪਣੇ ਖੂਨ ਵਗੈਰਾ ਜੰਮਿਆ ਹੋਇਆ ਸੀਗਾ, ਰੋਬੜਾ ਬਣ ਗਿਆ। ਨਹੀਂ, ਮੌਕੇ ਤੇ ਅਰੈਸਟ ਜਿਹੜਾ ਸ਼ਰਾਬੀ, ਇਹਦਾ ਤਾਂ ਮੈਡੀਕਲ ਹੀ ਕਰਾਉਣ ਲੈ ਕੇ ਆਏ, ਹੋਰ ਕਿਹਨੂੰ ਅਰੈਸਟ ਕਰਨਾ? ਇੱਕ ਪਰਸਨ ਉਹ ਆ, ਇਹ ਤਿੰਨ ਚਾਰ ਦੱਸ ਰਹੇ ਵੀ ਸੱਟਾਂ ਲੱਗੀਆਂ। ਨਹੀਂ ਜੀ, ਉਹ ਤਾਂ ਇਲਾਜ ਅਧੀਨ ਹੈ। ਜੇਕਰ ਡਾਕਟਰ ਸਾਹਿਬ ਡਿਸਚਾਰਜ ਕਰਦੇ ਆ ਤਾਂ ਮੈਂ ਹੁਣੇ ਥਾਣੇ ਲੈ ਜਾਊਂਗਾ। ਜੇਕਰ ਸਵੇਰ ਡਿਸਚਾਰਜ ਕਰਨਗੇ, ਫਿਰ ਜੈਸੀ ਸੂਰਤ ਵੈਸੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ। ਇਹਨੂੰ ਅਲਕੋਹਲ ਸੇਵਨ ਕੀਤਾ ਜਾਪਿਆ, ਇਹਦੇ ਕੋਲੋਂ ਬਦਬੂ ਜਾਂ ਸਮੈਲ ਜਿਹੜੀ ਸੀ ਉਹ ਆ ਰਹੀ ਸੀ ਕਿ ਮੈਂ ਤਾਂ ਉਹਦਾ ਆਇਡੈਂਟੀਫਾਈ ਕਰਨ ਲਈ ਲੈ ਕੇ ਆਇਆ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ ਨੂੰ ਮੈਂ ਲਿਖਤੀ ਦਰਖਾਸਤ ਪੇਸ਼ ਕੀਤੀ ਹੈ, ਜਿਨ੍ਹਾਂ ਨੇ ਅਲਕੋਹਲ ਸੇਵਨ ਕੀਤੇ ਬਾਰੇ ਦੱਸਿਆ ਗਿਆ, ਮੈਨੂੰ ਲਿਖਤੀ ਰਿਪੋਰਟ ਦਿੱਤੀ ਹੈ। ਤੇ ਬਾਕੀ ਉਹਦੇ ਜਿਹੜਾ ਮਜਰੂਬ ਰਾਮ ਲਾਲ ਹੈ, ਉਹ ਕਹਿੰਦਾ ਵੀ ਮੇਰੇ ਅੰਦਰੂਨੀ ਸੱਟਾਂ ਲੱਗੀਆਂ ਨੇ, ਉਹਨੂੰ ਇਲਾਜ ਦੇਣ ਦਾਖਲ ਹਸਪੀਟਲ ਕਰਵਾਇਆ ਗਿਆ। ਬਿਲਕੁਲ ਜੀ, ਅਫਸਰਾਂ ਦੇ ਹੈ ਧਿਆਨ ਚ, ਮੇਰੇ ਸੀਨੀਅਰ ਬਾਲਾਤਰ ਅਫਸਰ ਅਫੀਸਰ ਸਾਹਿਬਾਨਾਂ ਜੀ ਨੂੰ ਪਹਿਲਾਂ ਬਜ਼ਰੀਆ ਟੈਲੀਫੋਨ ਰਾਹੀਂ ਵੀ ਅਰਜ਼ ਕੀਤੇ ਜਾ ਚੁੱਕੇ ਨੇ।
ਸਾਡੇ ਪੱਤਰਕਾਰ ਭਰਾ ਉਮੇਸ਼ ਜੀ ਤੇ ਹਮਲਾ ਹੋਇਆ ਹੈ, ਜਿਸ ਦਾ ਜ਼ਿਲ੍ਹਾ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਇਸ ਹਮਲੇ ਦੀ ਨਿੰਦਾ ਕਰਦਾ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜ਼ਿਲ੍ਹਾ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਚੌਵੀ ਘੰਟੇ ਸਾਡੇ ਪੱਤਰਕਾਰ ਭਰਾ ਦੇ ਨਾਲ ਖੜੀ ਹੈ। ਜੇ ਸਾਨੂੰ ਕੋਈ ਕੋਈ ਕਾਰਵਾਈ ਇਸ ਸੰਬੰਧੀ ਨਹੀਂ ਹੁੰਦੀ ਤੇ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪਵੇ ਤਾਂ ਅਸੀਂ ਤਨ ਮਨ ਧਨ ਨਾਲ ਇਸ ਸੰਘਰਸ਼ ਦੇ ਵਿੱਚ ਸਾਡੇ ਭਰਾ ਦਾ ਸਾਥ ਦੇਵਾਂਗੇ।
ਸਾਡੇ ਅੱਜ ਫਾਜ਼ਿਲਕਾ ਪ੍ਰੈਸ ਕਲੱਬ ਦੇ ਸਦੱਸਿਆ ਉਮੇਸ਼ ਕੁਮਾਰ ਤੇ ਕੁਝ ਅਗਿਆਤ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਹੈ। ਉਮੇਸ਼ ਕੁਮਾਰ ਜੀ ਅ, ਕਿਸੇ ਅ, ਝਗੜਾ ਹੋ ਰਿਹਾ ਸੀ, ਕੋਈ ਵਿੱਚੋਂ ਪੰਚਾਇਤੀ ਕਰਾਉਣ ਗਏ ਸੀ ਤੇ ਐਸੇ ਦੌਰਾਨ ਉਹ ਅ, ਜਿਹੜੇ ਦਬੰਗਾਂ ਨੇ ਉਹਨਾਂ ਤੇ ਹਮਲਾ ਕਰਤਾ ਹੈ। ਫਾਜ਼ਿਲਕਾ ਪ੍ਰੈਸ ਕਲੱਬ ਇਸ ਘਟਨਾ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹੈ ਤੇ ਪ੍ਰਸ਼ਾਸਨ ਤੋਂ ਮੰਗ ਕਰਦਾ ਹੈ ਕਿ ਇਨਸਾਫ ਦਿੱਤਾ ਜਾਵੇ। ਜੇ ਸਾਡੇ ਪੱਤਰਕਾਰ ਵੀਰ ਸੇਫ ਨਹੀਂ ਤਾਂ ਆਮ ਪਬਲਿਕ ਕੀ ਸੇਫ ਹੋਏਗੀ? ਤੇ ਅਸੀਂ ਅ, ਆਦੇ ਪੱਤਰਕਾਰ ਸਦੱਸਿਆ ਦਾ ਇਨਸਾਫ ਲਈ ਅ, ਫਾਜ਼ਿਲਕਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ। ਜੇ ਉਹਨੂੰ ਇਨਸਾਫ ਨਾ ਮਿਲਿਆ ਤੇ ਸਾਨੂੰ ਸੰਘਰਸ਼ ਦੀ ਰਾਹ ਵੀ ਅਪਣਾਉਣੀ ਪਈ ਤਾਂ ਅਸੀਂ ਬਿਲਕੁਲ ਇਸ ਤੇ ਪਰਹੇਜ਼ ਨਹੀਂ ਕਰਾਂਗੇ। ਧੰਨਵਾਦ।